ਸਿਰਫ ਇਹੀ ਨਹੀਂ ਹੈਗਾ ਕਿ ਚੰਗਾ ਝਾੜ ਲੈ ਲੈਣਾ ਤੇ ਬੱਲੇ ਬੱਲੇ ਕਰਾ ਲੈਣੀ। 2-3 ਸਾਲ ਤੇ ਕੰਮ ਚੱਲ ਜਾਂਦਾ, ਕੋਈ ਵੀ ਕਿਸਾਨ ਵਧੀਆ ਖੇਤੀ ਕਰ ਲੂਗਾ, ਪਰ ਲੰਬਾ ਸਮਾਂ ਟਿਕਣਾ ਬਹੁਤ ਔਖਾ ਹੈਗਾ। ਮੈਂ ਕਹਿੰਦਾ ਹੁੰਦਾ ਕੋਈ ਜ਼ਿਮੀਂਦਾਰ ਮੇਰਾ 40 ਕੁਇੰਟਲ ਝਾੜ ਆ ਗਿਆ, ਮੈਂ ਕਿਹਾ ਜੇ ਤੇਰੇ ਲਗਾਤਾਰ 5 ਸਾਲ ਆਇਆ ਹੈਗਾ ਤਾਂ ਮੈਂ ਫਿਰ ਤੈਨੂੰ ਮਿਲਣ ਆਉਣਾ, ਤੇਥੋਂ ਪੁੱਛ ਕੇ ਜਾਂਦਾ, ਮੈਂ ਤੇਰੀ ਖੇਤੀ ਤੇਰੇ ਹਿਸਾਬ ਨਾਲ ਕਰਦਾ ਹੈਗਾ। ਪਰ ਜੇ ਆਪਾਂ ਆਲੂਆਂ ਦੀ ਗੱਲ ਕਰਨੀ ਹੈਗੀ ਆ, ਅਸੀਂ ਆਲੂਆਂ ਤੇ ਬਹੁਤ ਘੱਟ ਕੰਟੈਂਟ ਬਣਾਇਆ, ਵੀਡੀਓ ਨਹੀਂ ਬਣਾਈਆਂ ਹੈਗੀਆਂ। ਇਸ ਵਾਰ ਜਿਹੜੇ ਆਲੂਆਂ ਦੇ ਧਨਾਢ ਕਿਸਾਨ ਨੇ, ਕਿਉਂਕਿ ਆਲੂਆਂ ਦੀ ਖੇਤੀ ਇਸ ਤਰ੍ਹਾਂ ਦੀ ਹੈ ਵੀ ਜੇ 400 ਗੱਟਾ ਕੱਢ ਲਏ ਤੇ ਰੇਟ ਨਾ ਆਏ ਫਿਰ ਵੀ ਮਰ ਗਏ, ਤੇ ਜੇ 150 ਗੱਟਾ ਰਹਿ ਗਿਆ ਤੇ ਰੇਟ ਆ ਗਿਆ, ਫਿਰ ਅਗਲੇ ਸਾਲ ਤਾਂ ਲਾਉਣੇ ਹੀ ਪੈਣੇ। ਕੋਈ ਸਮਾਂ ਸੀਗਾ ਜਦੋਂ ਆਲੂਆਂ ਕਰਕੇ ਮੱਕੀ ਲੱਗਦੀ ਸੀ, ਅੱਜ ਸਮਾਂ ਆ ਗਿਆ ਕਿ ਮੱਕੀ ਕਰਕੇ ਆਲੂ ਲੱਗ ਰਹੇ ਹੈਗੇ ਆ। ਮੱਕੀ ਲੱਖ ਰੁਪਏ ਦੀ ਹੁੰਦੀ ਆ, ਆਲੂਆਂ ਚੋਂ 10-20 ਹਜ਼ਾਰ ਦਾ ਘਾਟਾ ਵੀ ਪੈ ਸਕਦਾ।